ਜੋ ਸਾਡੇ ਚੋਲਾ ਇਹ ਜੀ ਸਾਡੇ ਬਜ਼ੁਰਗਾਂ ਤੋਂ ਚੱਲਦਾ ਆ ਰਿਹਾ। ਇੱਥੇ ਘੋਲ ਵੀ ਆਉਂਦੇ ਤੇ ਕਬੱਡੀ ਕੱਪ ਵੀ ਕਰਵਾਇਆ ਜਾਂਦਾ ਜਦੋਂ ਸੰਗ ਚੋਲਾ ਸਾਹਿਬ ਦਾ ਮੇਲਾ ਹੁੰਦਾ। ਹੁਣ ਬਰਸਾਤ ਹੋਣ ਕਰਕੇ ਉਸ ਤਰ੍ਹਾਂ ਅੱਗੇ ਪਾਇਆ ਗਿਆ ਸੀ, ਜੋ ਕਿ ਅੱਜ ਦੋਵਾਂ ਟੀਮਾਂ ਦੇ ਵਿੱਚ ਬਹੁਤ ਤਗੜਾ ਮੈਚ ਹੋਇਆ ਤੇ ਘੋਲ ਵੀ ਕਰਵਾਏ ਗਏ ਆ। ਤੇ ਮੈਂ ਆਈਆਂ ਹੋਈਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਇਨਾਮ ਜਿਹੜਾ ਕਿੰਨਾ ਦਿੱਤਾ ਗਿਆ ਜੀ?
1 ਲੱਖ ਰੁਪਈਆ ਜਿਹੜਾ ਇੱਕ ਟੀਮ ਨੂੰ ਤੇ ਜਿੱਤਣ ਵਾਲੀ ਨੂੰ 1.25 ਲੱਖ ਰੁਪਈਆ ਦਿੱਤਾ ਗਿਆ। ਤੇ ਹਾਂਜੀ,
ਨੌਜਵਾਨਾਂ ਨੂੰ ਕੀ ਦੇਣਾ ਚਾਹੋਗੇ? ਨੌਜਵਾਨਾਂ ਨੂੰ ਸੰਦੇਸ਼ ਕੀ ਦੇਣਾ ਚਾਹੋਗੇ?
ਇਹੀ ਸੰਦੇਸ਼ ਹੈ ਕਿ ਨਸ਼ੇ ਪੱਤੇ ਛੱਡ ਕੇ ਤੇ ਖੇਡਾਂ ਵੱਲ ਪਈਏ। ਤੇ ਪਰ ਮੇਰੀ ਥੋੜ੍ਹਾ ਜਿਹਾ ਰੋਸ ਵੀ ਹੈ ਸਰਕਾਰਾਂ ਤੇ ਕਿ ਮੈਂ ਇੱਥੇ ਸਟੇਡੀਅਮ ਲੱਗਾ ਸੀ ਬਣਾਉਣ, ਮੇਰੀ ਪੰਚਾਇਤ ਵੀ ਪੂਰੀ ਸੀ, ਜਿਹਨੂੰ ਡੱਕਿਆ ਗਿਆ, ਠੀਕ ਹੈ। ਤੇ ਜੇ ਸਟੇਡੀਅਮ ਹੁੰਦਾ ਸਾਡੇ ਇੱਥੇ ਮੈਚ ਵੀ ਹੁੰਦਾ, ਮੈਨੂੰ ਪੈਲੀ ਨਾ ਇੱਕ ਤੇ ਖਾਲੀ ਕਣਕ ਵਾਲੀ ਕਰਾਉਣੀ ਪੈਂਦੀ ਤੇ ਇੱਕ ਨੌਜਵਾਨਾਂ ਨੂੰ ਵੀ ਗਾਰੀ ਸੇਧ ਮਿਲਦੀ, ਨੌਜਵਾਨ ਜੇ ਖੇਡਦੇ ਤੇ ਨਸ਼ੇ ਤੋਂ ਬਚੇ ਰਹਿੰਦੇ। ਪਰ ਇਹ ਸਰਕਾਰਾਂ ਦੀ ਬਿਲਕੁਲ ਜਿਹੜੀ ਹੈ ਇਹ ਸੋਚ ਗਲਤ ਹੈ।
ਪ੍ਰਸ਼ਾਸਨ ਦਾ ਕਿੰਨਾ ਕੁ ਸਹਿਯੋਗ ਰਿਹਾ?
ਪ੍ਰਸ਼ਾਸਨ ਦਾ ਬਿਲਕੁਲ ਪੂਰਾ ਸਹਿਯੋਗ ਰਿਹਾ ਜੀ। ਮੈਚ ਹੁੰਦਾ ਆ, ਇੱਕ ਜਗ੍ਹਾ ਤੇ ਮੇਲਾ ਹੋ ਜਾਂਦਾ ਆ। ਜਦੋਂ ਦੀ ਆਮ ਪਾਰਟੀ ਪਿਛਲੇ ਸਾਲ ਦੀ ਸਰਕਾਰ ਆਈ ਆ, ਸਾਡੇ ਪਿੰਡ ਦੇ ਵਿੱਚ ਦੋ ਮੇਲੇ ਹੋਣੇ ਸ਼ੁਰੂ ਹੋ ਗਏ, ਜੋ ਕਿ ਪੰਚਾਇਤ ਦਾ ਹੱਕ ਬਣਦਾ ਇਹ ਬਿਲਕੁਲ ਖੋਇਆ ਗਿਆ ਸੀ। ਅਸੀਂ ਪੰਚਾਇਤ ਵੱਖਰਾ ਕਰਾਉਣੀ ਸੀ, ਸਾਡਾ ਬੰਦ ਕਰਨ ਦੀ ਕੋਸ਼ਿਸ਼ ਕੀਤੀ ਕਿ ਇਹ ਬੰਦ ਹੋ ਜੇ ਤੇ ਅਸੀਂ ਆਮ ਪਾਰਟੀ ਜਿਹੜੀ ਆ ਉਹਨਾਂ ਦੇ ਜਿਹੜੇ ਮੋਹਤਬਰ ਉਹ ਮੇਲਾ ਕਰਵਾ ਲੈਣ। ਪਰ ਇੱਥੇ ਦੋ ਜਗ੍ਹਾ ਤੇ ਮੇਲਾ ਹੋਣ ਡਿਆ ਪਿਆ ਸੀਗਾ। ਬਾਬਾ ਜੀ ਦੇ ਬਚਨ ਸੀ ਕਿ ਦੂਜੀ ਆਮ ਪਾਰਟੀ ਜਿਹੜੀ ਉੱਠੀ ਆ ਉਹ ਨਾ ਮੇਲਾ ਕਰਵਾਵੇ, ਪੰਚਾਇਤ ਕਰਵਾਵੇ, ਪਰ ਉਹ ਬਿਲਕੁਲ ਰੁਕੇ ਨਹੀਂ। ਐਰਕਾ ਮੈਂ ਐਲਾਨ ਕਰਦਾ, ਬਾਬਾ ਜੀ ਦੀ ਜੋ ਇੱਛਾ ਸੀਗੀ ਕਿ ਮੈਨੂੰ ਦੋ ਮੇਲੇ ਦੇਖਣ ਨੂੰ ਨਾ ਮਿਲਣ, ਮੈਂ ਉੱਤੇ ਬਿਲਕੁਲ ਭਰੋਸਾ ਦਿੰਦਾ, ਬਿਲਕੁਲ ਵਿਸ਼ਵਾਸ ਵੀ ਦਿੰਦਾ ਬਾਬਾ ਜੀ ਨੂੰ, ਅੱਗੋਂ ਤੋਂ 3 ਮਾਰਚ ਨੂੰ ਦੋ ਮੇਲੇ ਨਹੀਂ ਹੋਣਗੇ। ਜੇ ਅਸੀਂ ਮੇਲਾ ਕਰਵਾਵਾਂਗੇ ਤਾਂ ਅੱਗੋਂ ਪਿੱਛੋਂ ਕਰਵਾਵਾਂਗੇ। ਧੰਨਵਾਦ।
ਪਲਵਿੰਦਰ ਸਿੰਘ ਰਜਾਦਾ ਸਰਪੰਚ ਨੂੰ ਵਧਾਈ ਦਿੰਦਾ ਕਿ ਜਿਨ੍ਹਾਂ ਨੇ ਨਸ਼ਿਆਂ ਨੂੰ ਦੂਰ ਕਰਨ ਵਾਸਤੇ ਨੌਜਵਾਨਾਂ ਨੂੰ ਖੇਡ ਦਾ ਉਪਰਾਲਾ ਜਿਹੜਾ ਵਾ ਕੀਤਾ ਵਾ। ਇਹ ਇਹਨਾਂ ਨੂੰ ਵਿਰਸੇ 'ਚ ਮਿਲਿਆ, ਜਿਹੜੇ ਇਹਨਾਂ ਦੇ ਬਜ਼ੁਰਗ ਸੀ ਦਾਦਿਆਂ ਪੜਦਾਦਿਆਂ ਤੋਂ ਰੱਸਾ ਕੱਸੀ ਵੀ ਕਰਦੇ ਹੁੰਦੇ, ਰੂਪ ਸਿੰਘ ਸਾਬਕਾ ਸਰਪੰਚ ਰਹੇ ਆ, ਉਹ ਇਹਨਾਂ ਨੂੰ ਵਿਰਸੇ 'ਚੋਂ ਜਿਹੜਾ ਮਿਲਿਆ ਵਾ ਉਹ ਅੱਗੇ ਤੋਰ ਰਹੇ ਆ। ਇਹ ਤੋਂ ਸਾਨੂੰ ਸੇਧ ਲੈਣੀ ਚਾਹੀਦੀ ਤੇ ਖਾਸ ਕਰਕੇ ਮੇਰਾ ਛੋਟਾ ਵੀਰ ਅਮਨਦੀਪ ਜੈਂਤੀਪੁਰ ਵਾਲੇ ਜਿਹੜੇ ਆਏ ਆ, ਉਹਨਾਂ ਨੇ ਇਹਨਾਂ ਦਾ ਮਾਣ ਸਨਮਾਨ ਵੀ ਕੀਤਾ ਵਾ। ਉਹਨਾਂ ਦਾ ਤੇ ਸਾਰੀ ਸੰਗਤ ਦਾ ਮੈਂ ਧੰਨਵਾਦ ਕਰਦਾ, ਖਾਸ ਕਰਕੇ ਧੰਨਵਾਦ ਕਰਦਾ ਕਿ ਚੋਲਾ ਸਾਹਿਬ ਦੇ ਮੇਲੇ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਲਗਭਗ 50-55 ਸਾਲ ਹੋ ਗਏ ਡਾਕਟਰ ਸਾਹਿਬ, ਇਹ 50-55 ਸਾਲ ਤੋਂ ਵੱਧ ਹੋ ਗਏ ਆ ਇਹ ਜਿਹੜਾ ਜੋੜ ਮੇਲੇ ਦੇ ਉੱਤੇ ਕਰਾਉਂਦੇ ਸੀ। ਬਾਰਿਸ਼ ਪੈਣ ਕਰਕੇ ਅੱਜ 9 ਮਾਰਚ ਨੂੰ ਹੋਇਆ ਵਾ। ਮੈਂ ਦੁਬਾਰਾ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ, ਧੰਨਵਾਦ ਕਰਦਾ।
ਪੁਰਖੀ ਪੀੜ੍ਹੀ ਦਰ ਪੀੜ੍ਹੀ ਇਸ ਟੂਰਨਾਮੈਂਟ ਹਰ ਸਾਲ ਹੀ ਚੋਲਾ ਸਾਹਿਬ ਦੇ ਮੇਲੇ ਤੇ ਕਰਾਉਂਦੇ ਆ ਜੀ। ਅੱਜ ਦੇ ਬੜੇ ਸਮੇਂ ਦੀ ਲੋੜ ਹੈ, ਜਿੱਥੇ ਯੂਥ ਸਾਰਾ ਜਿਹੜਾ ਆ, ਨੌਜਵਾਨ ਜਿਹੜਾ ਨਸ਼ਿਆਂ ਨੂੰ ਤੁਰਿਆ ਜਾ ਰਿਹਾ, ਜਿਹੜਾ ਇਹ ਮੇਲੇ ਜਿਹੜੇ ਇੱਕ ਸੇਧ ਆ ਵੀ ਨਸ਼ੇ ਛੱਡ ਕੇ ਤੇ ਆਪਣਾ ਕਬੱਡੀ ਜਾਂ ਹੋਰ ਗੇਮਾਂ ਵੱਲ ਜਿਹੜੇ ਨੌਜਵਾਨ ਪ੍ਰੇਰਿਤ ਹੁੰਦੇ ਆ, ਇਹਨਾਂ ਨੂੰ ਬਹੁਤ ਬਹੁਤ ਵਧਾਈ ਹੈ। ਖੇਡਾਂ ਵੱਲ ਨੂੰ ਹੋਵੋ, ਜੋ ਡਾਕਟਰ ਸਾਹਿਬ ਇਹ ਉਪਰਾਲਾ ਕਰਦੇ ਆ, ਬਹੁਤ ਹੀ ਵਧੀਆ ਸੇਧ ਆ ਨੌਜਵਾਨਾਂ ਨੂੰ, ਨਸ਼ਾ ਛੱਡੋ ਤੇ ਸਹੀ।
ਭੈਣ ਭਰਾਵਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਮੇਲੇ ਵਿੱਚ ਸਹਿਯੋਗ ਦਿੱਤਾ, ਖਾਸ ਕਰਕੇ ਪਿੰਡ ਰਜਾਦੇ ਦੀ ਨਗਰ ਦੀ ਆਪਣਾ ਪੰਚਾਇਤ ਦੇ ਨਾਲ ਸਹਿਯੋਗ ਦਿੱਤਾ ਸਾਰੀ ਸੰਗਤ ਨੇ, ਸਾਰੇ ਪਿੰਡ ਦੇ ਸੱਜਣਾ ਨੇ, ਜਿਨ੍ਹਾਂ ਨੇ ਉਗਰਾਹੀ ਦਿੱਤੀ ਤੇ ਮੇਲੇ ਨੂੰ ਬਹੁਤ ਉਪਰਾਲਾ ਕਰਕੇ ਤੇ ਬਹੁਤ ਵੱਡਾ ਮੇਲਾ ਕਰਾਇਆ ਗਿਆ। ਮੈਂ ਇਸ ਬੇਨਤੀ ਕਰਦਾ ਕਿ ਸਾਧ ਸੰਗਤ ਇਸੇ ਤਰ੍ਹਾਂ ਸਹਿਯੋਗ ਦਿੰਦੀ ਰਹੇ ਤੇ ਹਰ ਸਾਲ ਮੇਲਾ ਇਸੇ ਤਰ੍ਹਾਂ ਹੀ ਹੁੰਦਾ ਰਹੇ, ਜੋ ਕਿ ਜੱਦੀ ਮੇਲਾ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਚੋਲਾ ਸਾਹਿਬ ਨੂੰ ਸਮਰਪਿਤ ਕਰਵਾਇਆ ਜਾਂਦਾ ਹੈ। ਤੇ ਬਾਬਾ ਜੀ ਦੇ ਬਚਨ, ਸੰਗ ਵਾਲੇ ਬਾਬਾ ਜੀ ਦੇ ਬਚਨਾਂ ਦੇ ਮੁਤਾਬਕ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਅਸੀਂ ਸੰਗ ਵਾਲੇ ਦਿਨ ਮੇਲਾ ਦੂਜਾ ਨਹੀਂ ਕਰਵਾਵਾਂਗੇ। ਜੇ ਦੂਜੀ ਨਾ ਕਰਾਉਣਗੇ ਫਿਰ ਅਸੀਂ ਮੇਲਾ ਕਰਾਵਾਂਗੇ, ਨਹੀਂ ਤੇ ਅਸੀਂ ਦੂਸਰਾ ਮੇਲਾ ਬਾਬਾ ਜੀ ਦੇ ਬਚਨਾਂ ਮੁਤਾਬਕ ਅਸੀਂ ਕਰਾਵਾਂਗੇ, ਕਿਸੇ ਦੇ ਦਬਾਅ ਹੇਠ ਨਹੀਂ। ਬਾਬਾ ਜੀ ਦੇ ਬਚਨਾਂ ਨੂੰ ਅਸੀਂ ਸੰਪੂਰਨ ਮੰਨਦੇ ਹਾਂ ਔਰ ਮੰਨਦੇ ਰਹਾਂਗੇ। ਜੋ ਬਾਬਾ ਜੀ ਕਹਿਣਗੇ, ਉਹਨਾਂ ਦੇ ਹੁਕਮਾਂ ਮੁਤਾਬਕ ਇਹ ਮੇਲਾ ਕਰਾਇਆ ਗਿਆ।